किशन कुमार।
क्या घटना हुई?
ये घटना हुई, पंप पे मैं दो बंदे मीटर लिख के हिसाब कर रहे थे। उसके बाद हिसाब करते समय झब्बूवाल के तरफ से तीन बंदे मोटरसाइकिल से आए। मोटरसाइकिल बजाज की थी और तुरंत ऑफिस में हिल के हमको दोनों को मारने लगे जी। मारने लगे तो मैं किसी तरह से दोनों बंदे छुड़ा के भगे और भगे तो वो तीनों मोटरसाइकिल स्टार्ट किए अपना, वो भी भग गए।
उनके पास हथियार क्या है?
हथियार जी एक तलवार थी और एक टेढ़ी टेढ़ी, वो जो क्या बोलते हैं उसको हम नहीं जानते। हाँ।
पैसा भी कोई छीना?
पैसा जी हमसे तो नहीं छीना, अब वहाँ जो रखा था ले गए या नहीं ले गए हमने देखा नहीं।
आप बाहर भाग गए थे क्या?
हाँ जी।
आप बाहर भाग गए?
हाँ, बाहर भाग गए थे।
क्या आपकी चोटें कितनी लगी हैं?
हाँ जी।
आपके
चोट ये लगी है जी, यहाँ पे लगी है, यहाँ लगी है, यहाँ ये तीन जगह कटा हुआ है। हाँ जी।
कितने बजे की घटना है?
ये जी घटना पाँच बजे के आसपास में है।
जो आपका साथी था उसके भी चोट लगी?
हाँ, वो है साथी वो।
उसके कितनी चोट लगी?
हाँ जी।
उसके कितनी चोट लगी है?
वो एक वो पंजे में है, एक वो बगल में है। हाँ जी।
उसका नाम क्या है?
नंद कुमार।
नल नंद कुमार।
नंद कुमार। हाँ जी।
और आपका किशन कुमार।
My name is Doctor Imran Ali, Hemkunt Hospital, Lohia Khas ਤੋਂ। ਸਾਡੇ ਕੋਲ ਦੋ ਪੇਸ਼ੈਂਟ ਐਡਮਿਟ ਹੋਏ हैं। एक का नाम नंद कुमार है, उसके लेफ्ट हैंड में चोट लगी है। एक का नाम कृष्ण कुमार है, उसके राइट हैंड में चोट लगी है। पेशेंट आए हैं सवा पाँच बजे। ओके। नहीं, मेजर इंजरी नहीं है। ओके। खतरे से बाहर है दोनों।
ਨਾਮ ਹੈ ਤੁਹਾਡਾ ਤੇ ਕੀ ਪੂਰੀ ਘਟਨਾ ਹੋਈ ਹੈ?
ਮੇਰਾ ਨਾਮ ਜੋਗਰਾਜ ਸਿੰਘ ਹੈ ਜੀ। ਅੱਜ ਪੰਜ ਕੁ ਵਜੇ ਦੇ ਕਰੀਬ ਮੇਰੇ ਪੈਟਰੋਲ ਪੰਪ ਤੇ ਸੱਦੂਵਾਲ ਦੇ ਨਜ਼ਦੀਕ ਦੋ ਮੁੰਡਿਆਂ ਨੂੰ ਵੱਢ ਟੁੱਕ ਕੇ ਲੁਟੇਰੇ ਭੱਜ ਗਏ ਜੀ। ਤਿੰਨ ਬੰਦੇ ਸੀਗੇ ਉਹ।
ਕਾਹਦੇ ਤੇ ਆਏ ਸੀ?
ਬਾਈਕ ਤੇ ਸੀਗੇ ਜੀ।
ਤਿੰਨ ਜਣੇ?
ਤਿੰਨ।
ਬੰਨੇ ਸੀਗੇ ਉਹਨਾਂ ਦੇ?
ਮੂੰਹ ਬੰਨੇ ਹੋਏ ਸੀਗੇ।
ਤੇ ਕਿੰਨਾ ਕੁ ਕੈਸ਼ ਜਿਹੜਾ ਲੁੱਟਿਆ ਉਹਨਾਂ ਨੇ?
ਤਕਰੀਬਨ ਅੰਦਾਜ਼ੇ ਨਾਲ ਮੁੰਡੇ ਤੇ ਜ਼ਖਮੀ ਆ, ਉਹ ਤਾਂ ਕੋਈ ਦੱਸ ਪਾ ਨਹੀਂ ਪਾਇਆ ਕਿੰਨਾ ਕਿੰਨਾ ਨਹੀਂ, ਅੰਦਾਜ਼ੇ ਨਾਲ ਵੀਹ ਪੱਚੀ ਹਜ਼ਾਰ ਦੇ ਕਰੀਬ ਤੇ ਹੋਊਗਾ ਜੀ।
ਓਕੇ, ਤੇ ਹੁਣ ਪੁਲਿਸ ਮੌਕੇ ਤੇ ਪਹੁੰਚੀ?
ਹਾਂ, ਡਿਪਟੀ ਸਾਹਿਬ ਵੀ ਮੌਕੇ ਤੇ ਪਹੁੰਚ ਗਏ ਸੀਗੇ, ਬਾਕੀ ਐਸਆਈ ਸਾਹਿਬ ਵੀ, ਸਾਰੇ ਸਟਾਫ ਸਾਰੇ ਆ ਗਏ ਸੀਗੇ ਉਸੇ ਟਾਈਮ ਜੀ, ਵਾਰਦਾਤ ਦੇ ਸਮੇਂ ਹੀ।
ਚਿ- ਚਿੱਟੇ ਦਿਨ ਅਜਿਹੀ ਵਾਰਦਾਤ ਦਾ ਹੋਣਾ ਕਿਵੇਂ ਦੇਖਦੇ ਹੋ?
ਮਾੜੇ ਹਾਲਾਤ ਆ ਜੀ।
ਮੰਗ ਕੀ ਕਰਨਾ ਚਾਹੁੰਦੇ ਹੋ?
ਪੁਲਿਸ ਪ੍ਰਸ਼ਾਸਨ ਕੋਲ ਇਹ ਮੰਗ ਚਾਹੁੰਦਾ ਵੀ ਜਲਦੀ ਜਲਦੀ ਉਹਨਾਂ ਨੂੰ ਪਕੜ ਕੀਤਾ ਜਾਵੇ ਤਾਂ ਜੋ ਲੋਕਾਂ 'ਚ ਦਹਿਸ਼ਤ ਨਾ ਫੈਲੀ ਜਾਵੇ।
ਜਿਹੜੇ ਅ, ਲੋਕ ਜ਼ਖਮੀ ਹੋਏ ਨੇ, ਕੀ ਕੀ ਨਾਮ ਨੇ ਉਹਨਾਂ ਦੇ?
ਅ, ਨੰਦ ਕਿਸ਼ੋਰ, ਸੰਤੋਸ਼ ਕੁਮਾਰ।
ਕਿੰਨੀਆਂ ਸੱਟਾਂ ਲੱਗੀਆਂ ਉਹਨਾਂ ਦੇ?
ਉਹਨਾਂ ਦੋਵਾਂ ਬਾਹਾਂ ਤੇ ਤੇ ਹੱਥਾਂ ਤੇ ਸੱਟਾਂ ਵੱਗੀਆਂ ਡੂੰਘੀਆਂ।
ਮਤਲਬ ਅ, ਕੀ ਕਾਹਦੇ ਨਾਲ ਹਮਲਾ ਹੋਇਆ?
ਦਾਤਰਾਂ ਦੇ ਨਾਲ।
ਦਾਤਾ। ਤੇ ਕਿੱਥੇ ਦਾਖਲ ਕਿੱਥੇ ਨੇ ਉਹ?
ਹੇਮਕੁੰਟ ਹਸਪੀਟਲ ਲੋਹੀਆਂ।
ਤੁਹਾਨੂੰ ਘਟਨਾ ਬਾਰੇ ਕਿੱਦਾਂ ਜਾਣਕਾਰੀ ਮਿਲੀ ਹੈ?
ਮੈਂ ਕਪੂਰਥਲਾ ਸੇ ਹੀ ਹੈ, ਸਵਾ ਪੰਜ ਵਜੇ ਦੇ ਕਰੀਬ ਮੈਨੂੰ ਫੋਨ ਆਇਆ ਜੀ ਵੀ ਤੁਹਾਡੇ ਬੰਦਿਆਂ ਨੂੰ ਇੱਥੇ ਵੱਢ ਟੋਕ ਕੇ ਚਲੇ ਗਏ ਆ।
ਤੇ ਪੰਪ ਨੂੰ ਜਿਹੜਾ ਲੁੱਟ ਦੀ ਵਾਰਦਾਤ ਸੀ?
ਹਾਂਜੀ।
ਪਰ ਜਿਹੜੀ ਵੱਡੀ ਵਾਰਦਾਤ ਹੋਈ ਹੈ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਅ, ਸਾਨੂੰ ਅੱਜ ਇੱਕ ਇਤਲਾਹ ਮਿਲੀ ਸੀ ਕਿ ਸੱਦੂਵਾਲ ਪਿੰਡ ਹੈਗਾ ਸਾਡਾ ਜੱਬੋਵਾਲ ਰੋਡ ਦੇ ਉੱਤੇ, ਅ, ਉੱਥੇ ਇੱਕ ESSAR filling station ਹੈ ਸ਼ੁਭ ਪੈਟਰੋ ਅ, ਮਾਰਟ ਦੇ ਨਾਮ ਤੋਂ, ਕਿ ਉੱਥੇ ਕੋਈ ਵਾਰਦਾਤ ਹੋਈ ਹੈ ਤੇ ਮੈਂ ਤੇ ਮੇਰੀ ਟੀਮ ਜਿਹੜੀ ਹੈ ਤੁਰੰਤ ਮੌਕੇ ਤੇ ਪਹੁੰਚੇ ਹਾਂ। ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਜਿਹੜੇ ਇਹਦੇ ਐਗਰੀਵਡ ਹੈਗੇ ਨੇ ਦੋ ਲੜਕੇ, ਉਹ ਜਿਨ੍ਹਾਂ ਨੂੰ ਕਿ ਦਾਤਰ ਮਾਰ ਕੇ ਜ਼ਖਮੀ ਕੀਤਾ ਗਿਆ, ਉਹਨਾਂ ਨੂੰ ਹੇਮਕੁੰਟ ਹਸਪੀਟਲ ਲੋਹੀਆਂ ਅ, ਭਰਤੀ ਕਰਾਇਆ ਗਿਆ। ਇੱਥੇ ਆ ਕੇ ਮੈਂ ਉਹਨਾਂ ਤੋਂ ਪੁੱਛਗਿੱਛ ਕੀਤੀ ਹੈ। ਪ੍ਰਾਈਮਾ ਫੇਸਾਈ ਪਤਾ ਲੱਗਿਆ ਹੈ ਕਿ ਤਿੰਨ ਬੰਦਿਆਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਤੇ ਹੁਣ ਅਸੀਂ ਕੈਮਰਾਜ਼ ਜਿਹੜੇ ਆ ਉਹਨਾਂ ਨੂੰ ਦੇਖ ਕੇ ਜਿਹੜੀ ਵਾਰਦਾਤ ਉਹਨੂੰ ਜਲਦ ਤੋਂ ਜਲਦ ਟਰੇਸ ਕਰਾਂਗੇ।
ਸਰ, ਪੰਦਰਾਂ ਅਗਸਤ ਦੇ ਮੌਕੇ ਵੱਡੀ ਜਿਹੜੀ ਨਫਰੀ ਤੈਨਾਤ ਹੈ ਸੜਕਾਂ ਦੇ ਉੱਤੇ ਵੀ, ਇੰਨੇ ਚਿੱਟੇ ਦਿਨ ਦੇ ਵਿੱਚ ਇਹੋ ਜਿਹੀ ਵਾਰਦਾਤ ਹੋਣਾ ਕਿਵੇਂ ਦੇਖਦੇ ਹੋ?
ਅ, ਸਾਡੀ ਕਾਫੀ ਜਿਹੜੀ ਹੈ ਪੈਟਰੋਲਿੰਗ ਪਾਰਟੀਆਂ ਕੰਮ ਇੱਥੇ ਲੱਗੀਆਂ ਹੋਈਆਂ ਨੇ ਤੇ ਉਹ ਜਿਹੜਾ ਹੈਗਾ ਥੋੜ੍ਹਾ ਜਿਹਾ ਸੈਕਲੂਡਡ ਏਰੀਆ ਸੀਗਾ ਤੇ ਕੰਸਟਰਕਸ਼ਨ ਕਾਫੀ ਜ਼ਿਆਦਾ ਹੋਣ ਕਰਕੇ ਜਿਹੜੀਆਂ ਮੇਨ ਰੋਡਸ ਜਿਹੜੀਆਂ ਹੈਗੀਆਂ ਨੇ ਬੰਦ ਨੇ ਅਤੇ ਕਾਫੀ ਜਿਹੜੀਆਂ ਕਨੈਕਟਿੰਗ ਰੋਡਸ ਨੇ ਉਹਨਾਂ ਦੇ ਉੱਤੇ ਆਵਾਜਾਈ ਚੱਲ ਰਹੀ ਸੀਗੀ ਤੇ ਇਸ ਕਰਕੇ ਇਹ ਜਿਹੜੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਲੇਕਿਨ ਫਿਰ ਵੀ ਅਸੀਂ ਜਲਦ ਤੋਂ ਜਲਦ ਇਹਨੂੰ ਟਰੇਸ ਕਰਾਂਗੇ ਤੇ ਆਪਣੇ ਜਿੰਨੇ ਵੀ ਮੁਲਾਜ਼ਮ ਹੈਗੇ ਅਲੱਗ-ਅਲੱਗ ਟੀਮਾਂ ਬਣਾ ਕੇ ਤੇ ਅਸੀਂ ਇਹਨੂੰ ਟਰੇਸ ਕਰ ਲਾਂਗੇ।
ਤਕਰੀਬਨ ਕਿੰਨਾ ਕੁ ਨੁਕਸਾਨ ਹੋਇਆ ਜੀ?
ਇਸ ਬਾਰੇ ਜੀ ਹਜੇ ਤੱਕ ਉਹਨਾਂ ਉਹ ਵੀ ਨਹੀਂ ਜਾਣਕਾਰੀ ਦੇ ਪਾਏ, ਕਿਉਂਕਿ ਅ, ਵਾਰਦਾਤ ਤੋਂ ਬਾਅਦ ਜਿਹੜੇ ਦੋ ਉੱਥੇ ਕਰਮਚਾਰੀ ਦੋ ਹੀ ਤੈਨਾਤ ਸੀਗੇ, ਉਹ ਜਿਹੜੇ ਉਹਨਾਂ ਨੂੰ ਹਸਪੀਟਲ ਲਿਆਂਦਾ ਗਿਆ ਤੇ ਜਿਹੜਾ ਫਿਲਿੰਗ ਸਟੇਸ਼ਨ ਆ ਉੱਥੇ ਤਾਲਾ ਲੱਗਿਆ ਹੋਇਆ। ਹੁਣ ਅਸੀਂ ਜੇ ਇਹਨਾਂ ਦੇ ਮਾਲਕਾਂ ਨੂੰ ਰਿਕੁਐਸਟ ਕੀਤੀ ਹੈ ਕਿ ਉਹ ਤਾਲੇ ਖੋਲ੍ਹਣ ਤਾਂ ਜੋ ਅਸੀਂ ਜਿਹੜੇ ਉਹਨਾਂ ਦੇ ਸੀਸੀਟੀਵੀ ਕੈਮਰਾਜ਼ ਆ ਉਹਨਾਂ ਨੂੰ ਦੇਖ ਸਕੀਏ ਤੇ ਜਿਹੜੀ ਹੈ ਸ਼ਨਾਖਤ ਜਿਹੜੀ ਅੱਗੇ ਵਧਾ ਸਕੀਏ।